ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਹਾਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਹੈਗਾ ਸਵੇਰ ਦਾ ਟਾਈਮ, ਮਤਲਬ ਗਿਆਰਾਂ ਕੁ ਵਜੇ ਦਾ ਟਾਈਮ। ਆਪਾਂ ਨਾਸ਼ਤਾ ਵਗੈਰਾ ਕਰਕੇ ਫ੍ਰੀ ਹੋ ਗਏ ਸੀ ਤੇ ਆਂਟੀ ਵੀ ਆਪਣਾ ਕੰਮ ਕਰਕੇ ਚਲ ਗਏ ਸੀ। ਤੇ ਇੱਥੇ ਕੱਪੜੇ ਵਗੈਰਾ ਧੁੱਪ ਚੁੱਕੇ ਸੀ ਤੇ ਮੈਂ ਲਾਹ ਕੇ, ਤੇ ਮੇਰੀ ਆਦਤ ਆ ਕਿ ਜਲਦੀ ਜਲਦੀ ਲਾਹ ਕੇ ਤੇ ਪ੍ਰੈਸ ਵਾਲੇ ਪ੍ਰੈਸ ਕਰ ਲੈਣੇ ਤੇ ਤੈਅ ਵਾਲੇ ਜਿਹੜੇ ਉਹ ਤੈਅ ਕਰ ਲੈਣੇ। ਇੱਥੇ ਮੰਮੀ ਨੂੰ ਫੜਾ ਕੇ ਨਾ ਮੈਂ ਬੇਟੇ ਨੂੰ, ਤੇ ਮੈਂ ਇੰਨਾ ਸਾਰਾ ਜਿਹੜਾ ਕੰਮ ਉਹ ਕਰ ਲੈਂਦੀ ਜਲਦੀ ਜਲਦੀ। ਤੇ ਇਹ ਆ ਕਿ ਮੈਂ ਮੇਰਾ ਹੱਥ ਨਾ ਜਲਦੀ ਚੱਲਦਾ ਵਾ ਤੇ ਮੈਂ ਜਲਦੀ ਸਾਰੇ ਕੰਮ ਕਰ ਲੈਂਦੀ ਹਾਂ। ਜੇ ਮੰਮੀ ਕਰਨ ਲੱਗਣ, ਮੰਮੀ ਥੋੜ੍ਹੀ ਜਿਹੀ ਨਾ ਹੌਲੀ ਹੌਲੀ ਕਰਦੇ, ਫਿਰ ਮੈਨੂੰ ਇਹ ਹੁੰਦਾ ਕਿ ਤੁਸੀਂ ਮੁੰਡਾ ਫੜੋ ਤੇ ਮੈਂ ਜਿਹੜਾ ਉਹ ਸਾਰੇ ਕੰਮ ਜਿਹੜੇ ਉਹ ਕਰ ਲੈਂਦੀ ਹਾਂ, ਹੈ ਨਾ। ਜਲਦੀ ਵੀ ਹੋ ਜਾਂਦਾ ਵਾ ਤੇ ਫਿਰ ਜਿਹੜਾ ਉਹ ਫਰੀ ਹੋ ਜਾਂਦੇ ਆ, ਹੈ ਨਾ। ਤੇ ਇਹਨੇ ਜਿਹੜਾ ਸੀ ਇਹਨੂੰ ਨਵਾਉਣਾ ਸੀ ਅੱਜ, ਤੇ ਇਸ ਕਰਕੇ ਨਾ ਮੈਂ ਫਿਰ ਮੈਂ ਕਿਹਾ ਪਹਿਲਾਂ ਨਾ ਮੈਂ ਸਾਰੇ ਕੰਮ ਕਰ ਲਾਂ, ਫਿਰ ਮੈਂ ਇਹਨੂੰ ਨਵਾਉਂਦੀ ਹਾਂ। ਤੇ ਇੱਥੇ ਤੁਹਾਨੂੰ ਟਾਈਟਲ ਵੇਖ ਕੇ ਤੁਹਾਨੂੰ ਵੇਟ ਹੋਊਗੀ ਕਿ ਮੈਂ ਕਿਹੜਾ ਜਿਹੜਾ ਉਹ ਦੰਦਾਂ ਦਾ ਮੰਜਣ ਜਿਹੜਾ ਬਣਾਇਆ ਵਾ, ਉਹ ਸਾਰਿਆਂ ਵਾਸਤੇ ਬੜਾ ਬੜਾ ਹੀ ਵਧੀਆ ਵਾ। ਤੇ ਇਹ ਮੰਮੀ ਨੇ ਮੈਨੂੰ ਦੱਸਿਆ ਸੀ, ਬਹੁਤ ਹੀ ਪੁਰਾਣਾ, ਇਹਨਾਂ ਦੇ ਜਿਹੜੇ ਦਾਦੀ ਦਾਦਾ ਸੀ ਉਹ ਉਦੋਂ ਬਣਵਾ ਬਣਾਉਂਦੇ ਹੁੰਦੇ ਸੀ ਤੇ ਘਰੇ ਜਿਹੜਾ ਉਹ ਮੰਜਣ ਕਰਦੇ ਹੁੰਦੇ ਸੀ। ਤੇ ਇਹ ਬਣਾ ਕੇ ਜਿੱਦਾਂ ਦੰਦਾਂ 'ਚ ਕੀੜਾ ਵਗੈਰਾ ਲੱਗਾ ਹੋਏ ਜਾਂ ਤੁਹਾਡੇ ਕਿੰਨੇ ਦਿਨਾਂ ਤੋਂ ਦਰਦ ਹੀ ਨਹੀਂ ਹਟਦੀ ਪਈ, ਹੈ ਨਾ, ਦਿਨ ਰਾਤ ਬਹੁ ਇਹ ਦੰਦਾਂ ਦੀ ਦਰਦ ਇੱਦਾਂ ਦੀ ਹੈ ਕਿ ਬਹੁਤ ਜ਼ਿਆਦਾ ਤੰਗ ਕਰਦੀ ਆ। ਤੇ ਸਾਡੇ ਵੀ ਘਰ 'ਚ ਇੱਕ ਮੈਂਬਰ ਨੂੰ ਹੁੰਦੀ ਪਈ, ਇਸ ਕਰਕੇ ਆਪਾਂ ਜਿਹੜਾ ਮੰਜਣ ਬਣਾਇਆ ਤੇ ਨਾਲ ਮੈਂ ਤੁਹਾਡੇ ਨਾਲ ਵੀ ਸ਼ੇਅਰ ਕੀਤਾ ਕਿ ਚਲੋ ਵੀਡੀਓ ਵੀ ਨਾਲ ਸ਼ੇਅਰ ਕਰ ਦਿੰਦੇ ਹੈ ਨਾ, ਕਿਸੇ ਦੇ ਕੰਮ ਆਊਗੀ। ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਤੱਕ ਜਿਹੜੀ ਪਹੁੰਚ ਸਕੇ, ਕਿਸੇ ਦੀ ਹੈਲਪ ਹੋ ਸਕੇ, ਹੈ ਨਾ। ਤੇ ਜਾਂ ਕੀੜਾ ਵਗੈਰਾ ਲੱਗਾ ਜਾਂ ਕਾਲੇ ਹੋ ਗਏ, ਆਮ ਕਰਕੇ ਨਾ ਖੋੜ ਬੜੀ ਹੁੰਦੀ ਦੰਦਾਂ ਵਿੱਚ, ਹੈ ਨਾ, ਬੜੀ ਜਲਦੀ ਪੈ ਜਾਂਦੀ ਹੈ, ਤੇ ਉਹ ਖੋੜਾਂ ਨੂੰ ਵੀ ਇਹ ਕਵਰ ਕਰ ਦਿੰਦਾ, ਮਤਲਬ ਕਿ ਖੋੜ ਦੇ ਵਿੱਚ ਰੇਸ਼ਾ ਨਹੀਂ ਪੈਣ ਦਿੰਦਾ ਗਾ, ਰੇਸ਼ੇ ਨੂੰ ਜੜ੍ਹ ਤੋਂ ਖਤਮ ਕਰ ਦਿੰਦਾ ਵਾ। ਤੇ ਇਸ ਕਰਕੇ ਇਹ ਮੰਜਣ ਬਣਾਇਆ ਸੀ। ਤੁਸੀਂ ਵੀ ਮੰਜਣ ਬਣਾ ਕੇ ਇੱਦਾਂ ਸਟੋਰ ਕਰ ਸਕਦੇ ਜੇ। ਤੇ ਅੱਗੇ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਕਿੱਦਾਂ ਕਿੱਦਾਂ ਬਣਾਇਆ ਵਾ ਨਾ, ਤੇ ਇੱਦਾਂ ਤੁਸੀਂ ਵੀ ਸਟੋਰ ਕਰਕੇ ਰੱਖ ਸਕਦੇ ਜੇ। ਮੈਂ ਤੇ ਨਾ ਕਿੰਨੇ ਦਿਨਾਂ ਦਾ ਸੋਚਣ ਡਈ ਕਿ ਮੰਜਣ ਬਣਾਉਣਾ ਬਣਾਉਣਾ, ਬਟ ਨਾ ਟਾਈਮ ਹੀ ਨਹੀਂ ਸੀ ਲੱਗਦਾ ਪਿਆ। ਅੱਜ ਮੈਂ ਸੋਚਿਆ ਸਾਰੇ ਕੰਮ ਕਰਨ ਤੋਂ ਬਾਅਦ ਨਾ ਅੱਜ ਮੈਂ ਬਣਾ ਕੇ ਹੀ ਛੱਡਣੀ ਵੀਡੀਓ। ਤੇ ਇਹ ਹੀ ਕਿ ਆਂਟੀ ਜਦੋਂ ਜਲਦੀ ਆ ਜਾਂਦੇ, ਫਿਰ ਜਲਦੀ ਕੰਮ ਹੋ ਜਾਂਦਾ, ਫਿਰ ਥੋੜ੍ਹਾ ਜਿਹਾ ਟਾਈਮ ਮਿਲ ਜਾਂਦਾ ਵਾ। ਬੱਚੇ ਨੂੰ ਨਵਾ ਧਵਾ ਕੇ ਜਦੋਂ ਮੈਂ ਸਵਾ ਦਿੰਦੀ, ਫਿਰ ਟਾਈਮ ਮਿਲ ਜਾਂਦਾ ਵਾ। ਤੇ ਇੱਦਾਂ ਜਦੋਂ ਆਂਟੀ ਲੇਟ ਹੋ ਜਾਂਦੇ ਆ ਤੇ ਫਿਰ ਆਪ ਹੀ ਸਾਰਾ ਕੁਝ ਕਰਨਾ ਪੈਂਦਾ ਵਾ, ਤੇ ਫਿਰ ਤੁਹਾਨੂੰ ਪਤਾ ਵੇ ਟਾਈਮ ਕਿੱਦਾਂ ਲੰਘਦਾ, ਤੇ ਜਨਾਨੀਆਂ ਦੇ ਕੰਮ ਕਦੀ ਖਤਮ ਹੀ ਨਹੀਂ ਹੁੰਦੇ ਹੈਗੇ। ਜਿੰਨਾ ਮਰਜ਼ੀ ਕਹਿਣ ਅਸੀਂ ਇਸ ਵਕਤ ਉੱਠ ਕੇ ਕਰ ਲਈਏ ਕਰ ਲਈਏ ਕੰਮ, ਹੈ ਨਾ, ਹੋ ਤਾਂ ਜਾਂਦਾ ਕੰਮ, ਬਟ ਫਿਰ ਵੀ ਪਤਾ ਨਹੀਂ ਕਿੱਥੋਂ ਕੰਮ ਨਿਕਲ ਹੀ ਆਉਂਦਾ ਵਾ ਤੇ ਸਾਰਾ ਦਿਨ ਹੀ ਜਿਹੜਾ ਉਹ ਲੰਘ ਜਾਂਦਾ ਵਾ ਇੱਦਾਂ ਹੀ। ਤੇ ਐਤਕਾਂ ਜਿਹੜੇ ਪ ਪ੍ਰੈਸ ਕਰਾਉਣੇ ਕੱਪੜੇ ਜਿਹੜੇ ਬਾਹਰੋਂ, ਉਹ ਛੱਡ ਦਿੱਤੇ ਆ ਤੇ ਅੱਜ ਕੱਲ੍ਹ ਆਪਾਂ ਆਪੇ ਕਰਦੇ ਹਾਂ ਪ੍ਰੈਸ ਕੱਪੜੇ। ਤੇ ਇਸ ਕਰਕੇ ਨਾ ਚਲੋ ਥੋੜ੍ਹੇ ਹੀ ਹੁੰਦੇ ਕੱਪੜੇ, ਹੈ ਨਾ, ਪ੍ਰੈਸ। ਤੇ ਇਹ ਆ ਕਿ ਡੇਲੀ ਜਿਹੜੇ ਪਾਉਣੇ ਹੁੰਦੇ ਉਹ ਪ੍ਰੈਸ ਕੀਤੇ ਹੀ ਚੰਗੇ ਲੱਗਦੇ ਆਮ ਕਰਕੇ। ਹੁਣ ਸਾਰੇ ਲੋਕੀ ਜਿਹੜੇ ਉਹ ਪ੍ਰੈਸ ਕਰਕੇ ਹੀ ਪਾਉਂਦੇ ਕੱਪੜੇ, ਜਿਹੜੇ ਘਰ ਵੀ ਜਿਹੜੇ ਪਾਉਣੇ ਹੁੰਦੇ ਆ। ਤੇ ਬਾਹਰ ਵਾਲੇ ਤੇ ਚਲੋ ਹੈ ਨਾ ਕਿਤੇ ਆਉਣਾ ਜਾਣਾ, ਫਿਰ ਜਿਹੜੇ ਉਹ ਤੇ ਪ੍ਰੈਸ ਹੀ ਹੁੰਦੇ ਕੱਪੜੇ। ਤੇ ਇੱਥੇ ਕਰਕੇ ਤੇ ਮੈਂ ਕਿਹਾ ਚੱਲ ਆਪਣਾ ਵੀ ਮਤਲਬ ਆਪਣੇ ਆਪ ਦਾ ਵੀ ਥੋੜ੍ਹਾ ਜਿਹਾ ਨਾ ਕਰ ਲਈਏ ਹੈ ਨਾ, ਅਤੇ ਵੀਡੀਓ ਬਣਾਉਣੀ ਹੈ। ਇਸ ਕਰਕੇ ਨਾ ਮੈਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਮੇਨਟੇਨ ਕਰ ਲੈਂਦੀ ਹਾਂ। ਵਾਲ ਮੇਰੇ ਕਾਫੀ ਜ਼ਿਆਦਾ ਨਾ ਮੈਨੂੰ ਵਧੀਆ ਹੁਣ ਲੱਗਦੇ ਆ ਅਤੇ ਥੋੜ੍ਹੇ ਜਿਹੇ ਲੰਬੇ ਹੋ ਗਏ ਆ। ਮੈਂ ਕਟਿੰਗ ਕਰਾਈ ਸੀ ਸੋਲ ਸ਼ੋਲਡਰ ਤੱਕ। ਸ਼ੋਲਡਰ ਤੱਕ ਕਟਿੰਗ ਕਰਾਉਣ ਤੋਂ ਬਾਅਦ ਇਹ ਜਿਹੜੇ ਵਾਲ ਹੁਣ ਤਿੰਨਾਂ ਚੌਹਾਂ ਮਹੀ ਨਹੀਂ, ਕਾਫੀ ਦੇਰ ਹੋ ਗਈ, ਸਾਲ ਇੱਕ ਹੋ ਗਿਆ ਹੋਣਾ ਮੈਨੂੰ ਕਟਿੰਗ ਕਰਾਇਆ, ਅਤੇ ਸਾਲ ਦੇ ਵਿੱਚ ਇੰਨੇ ਜਿਹੜੇ ਉਹ ਵੱਧ ਗਏ ਆ ਅਤੇ ਲੱਕ ਦੇ ਥੱਲੇ ਚਲ ਗਏ ਆ। ਅਤੇ ਚਲੋ ਜੀ, ਹੁਣ ਮੈਂ ਇਹ ਇਰਾਦਾ ਬਣਾਇਆ ਕਿ ਮੈਂ ਵਾਲ ਨਹੀਂ ਕਟਾਉਣੇ ਹੈਗੇ, ਹੁਣ ਮੈਂ ਲੰਬੇ ਕਰਨੇ ਆ। ਜਦੋਂ ਲੰਬੇ ਹੋ ਜਾਂਦੇ ਉਦੋਂ ਮੈਨੂੰ ਸ਼ੌਂਕ ਚੜ੍ਹ ਜਾਂਦਾ ਮੈਂ ਛੋਟੇ ਕਰਾਵਾਂ। ਪਤਾ ਨਹੀਂ ਕਿਉਂ ਵੇਖ ਵੇਖੋ ਵੇਖੀ ਇੱਦਾਂ ਹੋ ਜਾਂਦਾ ਕਿ ਵੀਡੀਓਜ਼ ਵੇਖ ਵੇਖ ਕੇ ਨਾ ਫਿਰ ਇੱਦਾਂ ਹੋ ਜਾਂਦਾ ਕਿ ਹਾਂ ਨਹੀਂ ਉਹਨੇ ਕਟਿੰਗ ਕਰਾਈ, ਮੈਂ ਵੀ ਕਟਿੰਗ ਕਰਾ ਲਾਂ, ਹੈ ਨਾ। ਅਤੇ ਜਦੋਂ ਲੰਬੇ ਵਾਲ ਵੇਖੀਦੇ ਨਹੀਂ ਕਿ ਇਹ ਤਾਂ ਨਹੀਂ ਲੰਬੇ ਵਾਲ ਸੋਹਣੇ ਲੱਗਦੇ ਆ, ਹੈ ਨਾ। ਜਦੋਂ ਕਟਾ ਲਈਏ ਨਾ ਫਿਰ ਪਛਤਾਵਾ ਹੁੰਦਾ ਵਾ, ਉੱਦਾਂ ਜਿਹੜਾ ਕਟਿੰਗ ਆਪਾਂ ਕਰਵਾ ਲੈਂਦੇ ਹਾਂ। ਚਲੋ ਜੀ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਹੁਣ ਵੀਡੀਓ।
ਹਾਂਜੀ, ਹਾਂ, ਲਾ ਲਓ, ਲਾ ਲਓ, ਨਹਾਉਣਾ ਨਾ ਤੁਸੀਂ। ਮਿਕਸੀ 'ਚ ਪੀ ਲਓ, ਪੀ ਲਾਂਗੇ ਤੇ ਮੇਰਾ ਕਿੱਥੇ ਲੱਗਦਾ ਰਹਾਂਗੇ। ਨਹੀਂ, ਮਿਕਸੀ ਚੱਲਦੀ ਨਹੀਂ।
ਮਿਕਸੀ ਤੇ ਚੱਲਦੀ ਨਹੀਂ।
ਹਾਂ, ਚਟਨੀ ਟੱਕ ਚੁੱਕਣਾ ਪੈਣਾ। ਲੈ ਕੜਾਈ।
ਐ ਵਾ।
ਆਹੋ, ਹੋਰ।
ਇੱਕ ਮਿੰਟ, ਦੱਸ ਲੈਣ ਦੋ ਪਹਿਲਾਂ। ਦੱਸੋਗੇ ਬੋਲ ਕੇ ਕੀ ਕੀ ਫਾਇਦੇ ਇਹਦੇ?
ਇਹਦੇ ਫਾਇਦੇ ਦੰਦਾਂ 'ਚ ਕੀੜਾ ਨਹੀਂ ਲੱਗੇਗਾ।
ਇੱਕ ਮਿੰਟ, ਚੱਲ ਵਧੀਆ। ਅੱਜ ਤੁਹਾਨੂੰ ਦੱਸਾਂਗੇ ਫਟਕੜੀ ਦੇ ਮੰਜਨ ਕਿੱਦਾਂ ਬਣਾਈਦਾ, ਇਹਦੇ ਫਾਇਦੇ ਕੀ ਕੀ ਆ ਉਹ ਤੁਹਾਨੂੰ ਦੱਸਾਂਗੇ।
ਫਟਕੜੀ, ਫਟਕੜੀ ਦਾ ਮੰਜਨ।
ਇਹ ਸਕਿਨ ਵਾਸਤੇ ਤੇ ਜ਼ਰੂਰੀ ਹੈ ਹੀ ਹੈ, ਸਾਡੇ ਦੰਦਾਂ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਮੰਮੀ ਤੁਹਾਨੂੰ ਦੱਸਣਗੇ। ਤੇ ਇਹ ਮੰਮੀ ਪਹਿਲਾਂ ਬਣਾਉਂਦੇ ਹੁੰਦੇ ਸੀ ਤੇ ਹੁਣ ਵੀ ਆਪਾਂ ਬਣਾ ਕੇ ਤਿਆਰ ਕਰਾਂਗੇ, ਨਾਲ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੁਸੀਂ ਇਹ ਤਿਆਰ ਕਰ ਸਕਦੇ ਜੇ ਘਰ। ਤੇ ਇਹਦੇ ਨਾਲ ਕੀ ਮੰਮੀ ਹੁੰਦਾ?
ਇਹਦੇ ਨਾਲ ਦੰਦ ਜਿਹੜੇ ਕਾਲੇ ਨੇ ਉਹ ਵੀ ਚਿੱਟੇ ਹੋ ਜਾਣਗੇ।
ਹਾਂ, ਹੋਰ?
ਕੱਢ ਲਈ ਮੈਂ। ਹਾਂ, ਮਿਲ ਜਾਣਗੇ ਜਿਹੜਾ ਰੇਸ਼ਾ ਪਿਆ ਮਸੂੜੇ।
ਜਿੱਦਾਂ ਤੁਹਾਡੇ ਰੇਸ਼ਾ ਪਿਆ ਉਹ ਵੀ ਜਿਹੜਾ ਹੋ ਜਾਏਗਾ, ਠੀਕ ਹੋ ਜਾਏਗਾ। ਮਸੂੜੇ ਤੁਹਾਡੇ ਫੁੱਲਦੇ ਉਹ ਵੀ ਠੀਕ ਹੋ ਜਾਣਗੇ। ਤੇ ਜਾਂ ਤੁਹਾਡੇ ਠੰਡਾ ਤੱਤਾ ਲੱਗਦਾ ਉਹ ਵੀ ਤੁਹਾਡੇ ਠੀਕ ਹੋ ਜਾਏਗਾ।
ਹਾਂ,
ਜਾਂ ਤੁਹਾਡੇ ਖੋੜ ਵਗੈਰਾ ਖੋੜ ਵਗੈਰਾ ਵਾ ਉਹ ਵੀ ਸਹੀ ਹੋ ਜਾਏਗੀ।
ਦਵਾਈ ਖਾਣ ਦੀ ਨਹੀਂ ਲੋੜ ਜੀ।
ਮਤਲਬ ਜੋ ਵੀ ਦੰਦਾਂ ਦੀ ਪ੍ਰੋਬਲਮ ਆ ਉਹਦਾ ਸਿਰਫ ਇਹੀ ਹੱਲ ਆ। ਇਹ ਤੁਸੀਂ ਦਸ ਰੁਪਏ ਦੀ ਦਸ ਰੁਪਏ ਦੇ ਵਿੱਚ ਤੁਸੀਂ ਮੰਜਨ ਤਿਆਰ ਕਰ ਸਕਦੇ ਜੇ ਤੇ ਤੁਸੀਂ ਮਤਲਬ ਇਹਨੂੰ ਸਟੋਰ ਕਰਕੇ ਰੱਖ ਸਕਦੇ ਜੇ। ਜਦੋਂ ਵੀ ਤੁਸੀਂ ਮਤਲਬ ਮੰਜਨ ਕਰਨਾ ਵਾ ਉਦੋਂ ਤੁਸੀਂ ਥੋੜ੍ਹਾ ਜਿਹਾ ਲੈ ਕੇ ਜਿਹੜਾ ਉਹ ਕਰ ਸਕਦੇ ਜੇ। ਇਹ ਮਹੀਨਾ ਪੂਰਾ, ਦੋ ਮਹੀਨੇ ਜਿਹੜਾ ਉਹ ਚੱਲ ਸਕਦਾ ਵਾ। ਤੇ ਇਹ ਸਿਰਫ ਪੰਜ ਜਾਂ ਦਸ ਰੁਪਏ ਦੀ ਆਉਂਦੀ ਇਹ ਵਾਲੀ ਫਟਕੜੀ, ਤੇ ਉਹਦੇ ਨਾਲ ਤੁਸੀਂ ਤਿਆਰ ਕਰ ਸਕਦੇ ਜੇ। ਤੁਹਾਨੂੰ ਦੱਸਦੇ ਆ ਕਿੱਦਾਂ ਬਣਾਈਦਾ ਇਹ। ਪਹਿਲੇ ਫਟਕੜੀ ਪਾਣੀ ਆ, ਤੁਸੀਂ ਤਵੇ ਤੇ ਵੀ ਇਹਨੂੰ ਕਰ ਸਕਦੇ ਜੇ ਤੇ ਆਪਾਂ ਇੱਧਰ ਫਰਾਈ ਪੈਨ 'ਚ ਲੈ ਲਈ ਆ। ਜਦੋਂ ਇਹ ਫੁੱਲ ਜੇਗੀ ਪੂਰੀ ਤਰ੍ਹਾਂ, ਆਹ ਵੇਖੋ ਹਨਾ, ਤੇ ਇਹ ਸਮਝੋ ਤਿਆਰ ਹੋ ਗਈ ਹੈ ਨਾ। ਇਦਾਂ ਹੀ ਇਹ ਇਹਨੂੰ ਜਿਹੜਾ ਤਵੇ ਦੇ ਉੱਤੇ ਤੁਸੀਂ ਕਰ ਲੈਣਾ ਵਾ ਇਹਨੂੰ। ਇਹ ਵੇਖੋ, ਇਦਾਂ ਜਿਹੜੀ ਉਹ ਫੁੱਲ ਜਾਣੀ ਆ ਫਟਕੜੀ। ਤੇ ਜਿਹੜੀ ਇਸ ਮਤਲਬ ਇਹਨੂੰ ਨਾ ਠੰਡਾ ਹੋਣ ਦੇਣਾ ਥੋੜੀ ਦੇਰ, ਫਿਰ ਇਹ ਸੁੱਕ ਜੂਗੀ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕੂੰਡੇ ਵਿੱਚ ਜਿਹੜਾ ਕੂੰਡੇ ਡੰਡੇ ਨਾਲ ਇਹਨੂੰ ਪੀਸ ਲਾਂਗੇ। ਇਹਨੂੰ ਕੁੰਡੀ ਡੰਡੇ ਵਿੱਚ ਇਦਾਂ ਕੁੱਟ ਲੈਣਾ ਵਾ ਇਦਾਂ, ਤੇ ਇਹਨੂੰ ਬਰੀਕ ਐਨ ਜਿਹੜਾ ਪੇਸਟ ਉਹ ਬਣਾ ਲੈਣਾ ਵਾ ਇਹਦਾ। ਤੁਹਾਡੇ ਕੋਲ ਮਿਕਸੀ ਹੈਗੀ ਤੇ ਮਿਕਸੀ 'ਚ ਵੀ ਤੁਸੀਂ ਕਰ ਸਕਦੇ ਜੀ। ਆਹ ਵੇਖੋ, ਇਦਾਂ ਦਾ ਪੇਸਟ ਜਿਹੜਾ ਉਹ ਬਣ ਜਾਣਾ ਵੇ ਇਦਾਂ ਦਾ। ਤੇ ਇਹਨੂੰ ਫਿਰ ਛੰਨੀ ਵਿੱਚ ਤੁਸੀਂ ਛਾਣ ਕੇ ਤੇ ਇਹਦਾ ਪਾਊਡਰ ਜਿਹੜਾ ਅਲੱਗ ਕਰ ਲਓ। ਆਹ ਵੇਖੋ, ਇਦਾਂ ਦਾ ਪੇਸਟ ਬਣ ਜਾਣਾ ਵੇ। ਇਹਦੇ ਵਿੱਚ ਜਿਹੜੀ ਥੋੜੀ ਜਿਹੀ ਤੁਸੀਂ ਹਲਦੀ ਪਾ ਦੇਣੀ ਤੇ ਥੋੜਾ ਜਿਹਾ ਨਾ ਅੱਧੀ ਕੁ ਪਿੰਚ ਜਿਹੜਾ ਉਹ ਨਮਕ ਪਾ ਦੇਣਾ ਵਾ, ਸੇਂਦਾ ਨਮਕ। ਫਿਰ ਇਹਨੂੰ ਜਿਹੜਾ ਘੋਲ ਲੈਣਾ। ਇਹ ਤੁਹਾਡਾ ਜਿਹੜਾ ਮੰਜਨ ਉਹ ਤਿਆਰ ਹੋ ਗਿਆ। ਇਹਨੂੰ ਤੁਸੀਂ ਜਿਹੜਾ ਸਟੋਰ ਕਰਕੇ ਜਿਹੜਾ ਉਹ ਰੱਖ ਸਕਦੇ ਜੇ ਕਿਸੇ ਵੀ ਡੱਬੀ ਵਿੱਚ, ਤੇ ਜਦੋਂ ਤੁਸੀਂ ਕਰਨਾ ਵਾ ਉਹ ਥੈਲੀ ਤੇ ਲੈ ਕੇ ਤੇ ਤੁਸੀਂ ਜਿਹੜਾ ਉਹ ਦੰਦਾਂ ਨੂੰ ਕਰ ਸਕਦੇ। ਜਿਹੜੇ ਕਾਲੇ ਦੰਦ ਵਾ ਉਹ ਵੀ ਚਿੱਟੇ ਹੋ ਜਾਣਗੇ, ਤੇ ਜਿੰਨੇ ਤੁਹਾਡੀ ਦਰਦ ਨਹੀਂ ਹਟਦੀ ਹੈਗੀ ਤਿੰਨ ਚਾਰ ਦਿਨਾਂ ਤੋਂ, ਤੇ ਉਹ ਵੀ ਜਿਹੜੀ ਇਹਦੇ ਨਾਲ ਜਿਹੜਾ ਇੰਸਟੈਂਟ ਜਿਹੜੀ ਦਰਦ ਜਿਹੜੀ ਉਹ ਹਟ ਜੂਗੀ। ਤੁਸੀਂ ਇਹਨੂੰ ਜਿਹੜਾ ਯੂਜ਼ ਕਰ ਸਕਦੇ ਜੇ। ਇਹਨੂੰ ਮੈਂ ਡੱਬੀ ਵਿੱਚ ਪਾ ਕੇ ਕਿਸੇ 'ਚ ਜਿਹੜਾ ਉਹ ਰੱਖ ਲਾਂਗੀ।
ਬਹੁਤ ਠੰਡਾ ਤੱਤਾ ਨਹੀਂ ਬੱਚਿਆਂ ਨੂੰ।
ਕੋਈ ਵੀ ਠੰਡਾ ਤੱਤਾ ਜਿਹੜਾ ਵਾ ਇਚਿੰਗ ਵਗੈਰਾ ਹੁੰਦੀ ਉਹ ਵੀ ਨਹੀਂ ਹੋਏਗੀ ਕਿਸੇ ਨੂੰ। ਇਹ ਵੀਡੀਓ ਜਿਹੜੀ ਵੱਧ ਤੋਂ ਵੱਧ ਜਿਹੜੀ ਉਹ ਸ਼ੇਅਰ ਕਰ ਦਿਓ, ਕਿਉਂਕਿ ਜਿਨ੍ਹਾਂ ਨੂੰ ਵੀ ਦੰਦਾਂ ਦੀ ਪ੍ਰੋਬਲਮ ਆ ਉਹ ਜਿਹੜਾ ਇਹਦਾ ਹੱਲ ਜਿਹੜਾ ਉਹ ਕੱਢ ਸਕਣ। ਇਦਾਂ ਤੁਸੀਂ ਸਟੋਰ ਕਰਕੇ ਰੱਖ ਸਕਦੇ ਜੇ। ਇਹਨੂੰ ਤੁਸੀਂ ਵਾਸ਼ਰੂਮ 'ਚ ਵੀ ਰੱਖ ਸਕਦੇ ਜੇ, ਜਿੱਦਾਂ ਮਰਜ਼ੀ, ਤੇ ਜਿੱਥੇ ਤੁਸੀਂ ਪੇਸਟ ਵਗੈਰਾ ਕਰਦੇ ਜੇ। ਇਹ ਸੀ ਆਪਣਾ ਮੰਜਨ ਬਣ ਗਿਆ।